ਆ ਗਏ ਮੇਲੇ ਤੇ। ਚੱਲ ਵੀ।
ਆਪਾਂ ਟ੍ਰੇਨ ਤੇ ਬਹਿਣਾ।
ਚੱਲ ਆਇਆ, ਟ੍ਰੇਨ ਤੇ ਬਿਠਾਵਾਂ।
ਪਹਿਲਾਂ ਟ੍ਰੇਨ ਤੇ ਹੀ ਬੈਠੂੰਗਾ ਮੈਂ।
ਇਹਨਾਂ ਦੀ ਵਿਚਾਰਿਆਂ ਦੀ ਬਹੁਤ ਸੇਵਾ ਵਾ, ਮੋਟਰਸਾਈਕਲਾਂ ਦੀ ਕਰਦੇ ਆ। ਚੱਲ ਆ ਜਾ ਹਲੇਣ, ਤੈਨੂੰ ਬਿਠਾਉਂਦੇ ਆ ਉੱਥੇ ਰੇਲ ਗੱਡੀ ਤੇ ਬਹਿਣਾ।
ਮੇਰੇ ਗੱਤੇ ਨਾ ਡਿੱਗ ਜਾਵੇ। ਅੱਬੇ ਮੇਰੇ ਸਾਡੇ ਟ੍ਰੇਨ ਵਾਲਾ ਰਹਿੰਦਾ।
ਉਧਰ ਦੀ ਜਾਣਾ ਪੈਣਾ ਆਪਾਂ ਨੂੰ। ਆਹ ਰੇਲ ਗੱਡੀ ਤੇ ਬਿਠਾਉਣਾ ਤੈਨੂੰ ਹਲੇ। ਤੇਰੇ ਕੀ ਹਾਲ ਆ? ਕਿੰਨੇ ਪੈਸੇ ਜਵਾਕ ਦੇ? ਤੀਹ ਰੁਪਏ ਇੱਕ ਹੀ ਆ ਦੇ। ਤੀਹ ਰੁਪਏ। ਚੱਲ ਚੜ ਜਾ। ਹੈਂ? ਬਹਿ। ਹੈਂ? ਹੋਰ ਕਾਹਤੇ ਬਹਿਣਾ ਵਾ? ਹੈਂ? ਬਾਈ ਮੇਲੇ ਤੇ ਆ ਗਏ ਆ, ਹੁਣ ਆ ਟ੍ਰੇਨ ਆ, ਇਹ ਤਾਂ ਚੜ੍ਹਦੀ ਨਹੀਂ। ਪਹਿਲਾਂ ਕਹਿੰਦਾ ਸੀ, ਕਹਿੰਦੀ ਮੈਂ ਚੜ੍ਹਨਾ ਵਾ, ਝੂਟਾ ਲੈਣਾ। ਹੈਂ?